ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਖ ਚੱਕ ਉੱਪਰ ਨੂੰ,
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਅੱਖ ਚੱਕ, ਅੱਖ ਲਿਬੜੀ ਵੀ ਹੈ,
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ।
ਅੱਖ ਲਿਬੜੀ ਵੀ ਹੈ, ਤੈਨੂੰ ਲੱਗਦੀ ਹੈ, ਤੈਨੂੰ ਲੱਗਦਾ।
ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕੱਲ੍ਹ ਮੀਂਹ ਪਿਆ ਜੀ ਬਹੁਤ ਜ਼ਿਆਦਾ, ਜਲ ਥਲ ਹੋਇਆ ਪਿਆ ਜੀ ਚਾਰੇ ਪਾਸੇ। ਤੇ ਅੱਜ ਕੱਲ੍ਹ ਤਾਂ ਮਿਸਤਰੀ ਛੁੱਟੀ ਕਰਕੇ ਸੀ ਪੋਲਟਰੀ ਫਾਰਮ ਵਾਲੇ, ਉਹਦੇ ਜਿਹੜਾ ਚੱਲ ਰਿਹਾ ਜੀ ਪ੍ਰੋਜੈਕਟ ਵਿੱਚ ਲੇਬਰ ਵਾਲੇ। ਤੇ ਅੱਜ ਮੱਠਾ ਮੱਠਾ ਜਿਹਾ ਕੰਮ ਹੋ ਗਿਆ ਸਟਾਰਟ, ਪਰ ਕੰਮ ਜ਼ਿਆਦਾ ਕਹਿੰਦੇ ਉਲਝਦਾ ਤਾਂ ਉੱਦਾਂ ਹੀ ਉਲਝੀ ਜਾਂਦਾ ਅੱਗੇ ਤੇ ਅੱਗੇ। ਡਾਕਟਰਾਂ ਦੇ ਬਸ ਪਏ ਹੋਏ ਆ, ਤੁਹਾਨੂੰ ਪਤਾ ਹੀ ਹੈ। ਤੇ ਅੱਜ ਅੱਜ ਕਿਆ ਕੱਲ੍ਹ ਸ਼ਾਮ ਦਾ ਜੀ ਫੋਨ ਆਇਆ ਵਾ ਸੰਦੀਪ ਦੇ ਘਰ ਤੇ ਉੱਧਰ ਤੇ ਇਹਦੀ ਭਾਬੀ ਦਾ ਤੇ ਡੈਡੀ ਦਾ। ਡੈਡੀ ਕਹਿੰਦਾ ਵੀ ਯਾਰ ਮੈਂ ਫੇਰ ਥੋੜ੍ਹਾ ਜਿਹਾ ਪ੍ਰੋਬਲਮ ਦੇ ਵਿੱਚ ਆ, ਪਤਾ ਨਹੀਂ ਕਿਹੋ ਜਿਹਾ ਇਸ ਵਾਰ ਦੋ ਹਜ਼ਾਰ ਚੌਵੀ ਚੜ੍ਹਿਆ ਵੀ ਕੰਮ ਸੂਤੇ ਨਹੀਂ ਆ ਰਿਹਾ, ਉਲਝਦਾ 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 ਹੀ ਜਾਈ ਜਾਂਦਾ। ਡੈਡੀ ਦੇ ਯੂਰਨ ਦੀ ਦਿੱਕਤ ਫੇਰ ਆਈ ਵੀ ਆ ਤੇ ਉਹ ਡਾਕਟਰ ਨਾਲ ਫੇਰ ਗੱਲਬਾਤ ਕੀਤੀ ਪੰਚਕੂਲੇ, ਉਹ ਕਹਿੰਦੇ ਜੀ ਮੇਰੇ ਕੋਲ ਲੈ ਕੇ ਆਓ। ਕੰਮ ਉਲਝਿਆ ਪਿਆ ਸਾਰੇ ਹੀ। ਹੁਣ ਤਿਆਰੀ ਖਿੱਚੀ ਵੀ ਹੈ ਜੀ ਉੱਥੇ ਨੂੰ ਜਾਣ ਦੀ, ਰੈਡੀ ਆ। ਦਿਮਾਗ ਪਜ਼ਲ ਹੋਇਆ ਪਿਆ, ਸਮਝ ਨਹੀਂ ਲੱਗਦੀ ਵੀ ਡਾਕਟਰਾਂ 'ਤੇ ਕਿੱਦਾਂ ਖਹਿੜਾ ਛੁੱਟੂਗਾ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਇੱਧਰ ਲੱਗ ਗਈ ਜੀ ਪਹਿਲਾਂ ਦੂਰ ਤੋਂ ਸਤਿ ਸ੍ਰੀ ਅਕਾਲ ਬੁਲਾਉਣ। ਹਾਂਜੀ ਬੁਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਫਿਰ ਥੱਲੇ ਨਾ ਬੈਠ, ਕੱਪੜੇ ਗੰਦੇ ਹੋ ਗਏ, ਕੱਪੜੇ ਗੰਦੇ ਹੋ ਗਏ ਸਾਰੇ। ਚੱਲ ਖੜੀ ਹੋ। ਹਾਂ, ਇਹਨੂੰ ਦੇਖ ਕੇ ਥੋੜ੍ਹਾ ਜਿਹਾ ਮਨ ਹੋ ਜਾਂਦਾ ਰਿਲੈਕਸ ਜਿਹਾ, ਨਹੀਂ ਤਾਂ ਟੈਨਸ਼ਨਾਂ ਨੇ ਘੇਰੇ ਪਏ ਆ ਕੰਮ। ਚਲੋ ਹੁਣ ਮੈਂ ਕੈਮਰਾ ਘੁਮਾਉਂਦਾ ਤੇ ਦੋ ਜਣੀਆਂ ਉੱਧਰ ਮੈਡਮਾਂ ਬੈਠੀਆਂ, ਉਹਨਾਂ ਨਾਲ ਵੀ ਮਿਲਾਉਂਦਾ। ਮੂੰਹ ਕਰੇ ਵੇ ਉਹਨਾਂ ਨੇ ਵੀ ਢਿੱਲੇ ਜੇ। ਜਿੱਦਾਂ ਡੈਡੀ ਦਾ ਇਹਨਾਂ ਨੂੰ ਪਤਾ ਲੱਗਿਆ ਟੈਨਸ਼ਨ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਹੋ ਜਾਂਦੀ ਹੈ ਬਜ਼ੁਰਗਾਂ ਦੀ ਟੈਨਸ਼ਨ ਹੋ ਜਾਂਦੀ ਹੈ। ਤੇ ਮੈਨੂੰ ਭਾਬੀ ਜੀ ਕਹਿੰਦੇ ਆਪਣਾ ਕੰਮਕਾਰ ਸਾਰੇ ਛੱਡ ਵੀ ਇਹ ਤਾਂ ਚੱਲੀ ਜਾਣੇ, ਪਹਿਲਾਂ ਤੂੰ ਡੈਡੀ ਨੂੰ ਦਿਖਾ ਕੇ ਲਿਆ। ਮੈਂ ਉਹ ਤਾਂ ਵੀ ਚੱਲ ਮੈਂ ਤਾਂ ਜਾਣੀ ਜਾਣਾ। ਹੁਣ ਮਿਲਾਉਂਦਾ ਜੀ ਤੁਹਾਨੂੰ ਉੱਧਰ। ਸੰਦੀਪ ਤਾਂ ਥੋੜ੍ਹੀ ਜਿਹੀ ਸੀਰੀਅਸ ਹੋਈ ਵੀ ਆ ਜੀ, ਇੰਨੀ ਟੈਨਸ਼ਨ ਲੈ ਕੇ ਕੁਛ ਨਹੀਂ ਮਿਲਣਾ ਹੈਗਾ। ਬੁਲਾਓ ਜੀ ਫਤਿਹ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਚੱਲ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਦੇਖੋ ਜ਼ਿੰਦਗੀ ਦਾ ਦੁੱਖ ਸੁੱਖ ਆ, ਇਹਦਾ ਚੱਲੀ ਹੋ ਜਾਣੇ।
ਹੂੰ।
ਉਹ ਤਾਂ ਹੈ,
ਹੈਂ।
ਪਰਮਾਤਮਾ ਸਭ ਦੇ ਮਾਵਾਂ ਮਾਂ ਬਾਪ ਨੂੰ ਨਾ ਤੰਦਰੁਸਤੀ ਬਖਸ਼ੇ ਬਸ।
ਪਰ
ਹਾਂ।
ਚਲੋ ਹੁਣ ਆਪਣੇ ਕੋਲ ਤਾਂ ਡੈਡੀ, ਆਪਾਂ ਮਿਲੇ ਆਉਂਦੇ ਡੈਡੀ ਨੂੰ, ਪਰ ਮਨਪ੍ਰੀਤ ਔਰ ਰੁਪਿੰਦਰਾ ਜੀ ਮੈਂ ਰੋਂਦੇ ਆ, ਮਨਪ੍ਰੀਤ ਤਾਂ ਕੱਲ ਬਹੁਤ ਰੋਂਦੀ ਸੀ, ਫਿਰ ਮੇਰਾ ਬਹੁਤ ਮਨ ਉਹ ਹੋਇਆ।
ਹੂੰ। ਉਹਦੀ ਭੈਣ ਜੀ। ਹਾਂ ਹਾਂ, ਹੋ ਜਾਂਦਾ, ਉਹ ਬੇਬਸ ਆ ਵਿਚਾਰੇ, ਉਹ ਹੁਣ ਉੱਥੇ ਤੇ ਕਰ ਨਹੀਂ ਸਕਦੇ ਕੁਛ।
ਉਹ ਕਹਿੰਦੀ ਵੀ ਜਦ ਡੈਡੀ ਮਾੜਾ ਜਿਹਾ ਵੀ ਢਿੱਲਾ ਜਿਹਾ ਬੋਲਦਾ, ਹੁਣ ਤਿੰਨ ਦਿਨ ਹੋ ਗਏ ਵੀ ਹੌਲੀ ਹੌਲੀ ਬੋਲਦਾ, ਵੀ ਸਾਨੂੰ ਐਂ ਡਰ ਲੱਗੀ ਆ ਵੀ ਡੈਡੀ ਨੂੰ ਹੋ ਕੀ ਗਿਆ। ਮੈਂ ਕਿਹਾ ਵੀ ਠੰਡ ਵੀ ਬਹੁਤ ਹੋ ਰਹੀ,
ਹੂੰ। ਹਾਂ, ਠੰਡ ਵੀ ਬਹੁਤ ਆ।
ਵੀ ਗੋਡੇ ਜੁੜੇ ਜਾਂਦੇ ਆ ਬੰਦੇ ਦੇ, ਤਾਂ ਕਰਕੇ ਵੀ ਬੰਦਾ ਮ- ਵੀ ਜੇ ਹੁਣ ਕੱਲਾ ਰਹਿਣ ਕਰਕੇ ਵੀ ਊਂ ਵੀ ਛੱਡ ਜਾ, ਹੁਣ ਅਸੀਂ ਚਲੇ ਜਾਣਾ ਵੀ ਉਹਨੇ ਖੁਸ਼ ਹੋ ਜਾਣਾ। ਮੈਂ ਕਿਹਾ ਫਰਕ ਪੈ ਜਾਂਦਾ ਚੀਜ਼ ਦਾ।
ਹੂੰ ਹੂੰ।
ਮੈਂ ਤਾਂ ਸਮਝਾਈ ਆ, ਪਰ ਆਪਣਾ ਮਨ ਨਹੀਂ ਟਿਕਦਾ ਫਿਰ।
ਹੋ ਜਾਂਦਾ, ਟੈਨਸ਼ਨਾਂ ਤਾਂ ਟੈਨਸ਼ਨ ਹੀ ਆ। ਇਹਨੂੰ ਇੱਧਰ ਆਹ ਹੈ ਜ਼ਿੰਦਗੀ ਅਸਲੀ ਤੇ ਲੈ, ਕੋਈ ਦੁੱਖ ਦਾ ਨਹੀਂ, ਕੋਈ ਸੁੱਖ ਦਾ ਨਹੀਂ, ਜਿਹੜੀ ਆਪਣੀ ਮਗਨ ਮਗਨ ਆ ਜ਼ਿੰਦਗੀ ਦੇ ਵਿੱਚ। ਲਾਗੀ ਪੋਚੇ ਝਾੜੂ ਲੈ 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 ਐ ਐ ਐ ਚੌੜ ਚੌੜ ਆਹ ਚੌੜ। ਲਓ ਜੀ, ਮੈਂ ਕਹਿੰਦੀ ਮੈਂ ਕਰਦੀ ਸਫਾਈ, ਤੁਹਾਤੇ ਤਾਂ ਹੋਣੀ ਨਹੀਂ ਹੈਗੀ।
ਝਾੜੂ ਕਹਿ ਤਾ ਤੁਸੀਂ ਝਾੜੂ ਚੱਕ ਲਏ।
ਹੂੰ, ਲੈ ਕਹਿੰਦੀ ਮੈਂ ਕਰਦੀ ਹਾਂ ਸਫਾਈਆਂ। ਉਹ ਵਾਹਿਗੁਰੂ, ਮੇਰੇ ਤਾਂ ਦਿਮਾਗ 'ਚ ਆ ਸੌ ਰੁਪਏ ਦਾ ਝਾੜੂ ਦਿੱਤਾ ਕੱਲ੍ਹ, ਇਹ ਇੱਥੇ ਮਹਿੰਗਾਈ ਪਹੁੰਚ ਗਈ।
ਹਾਂ, ਪਹਿਲਾਂ ਸੱਠ ਰੁਪਏ ਦਾ ਦਿੰਦੇ ਹੁੰਦੇ ਸੀ ਹਨਾ।
ਹਾਂ, ਪੰਜਾਹ ਰੁਪਏ ਨੂੰ ਵੀ ਆ, ਪੰਜਾਹ ਨੂੰ ਵੀ ਲਿਆ।
ਪਹਿਲਾਂ ਇਹ ਦਸ ਰੁਪਏ ਦਾ ਰੜਕਾ ਹੁੰਦਾ ਤਾ ਬੜਾ, ਤੀਹ ਰੁਪਏ ਦਾ ਝਾੜੂ।
ਹਾਂ ਹਾਂ
ਡੈਡੀ ਦੇਖ ਲਾ, ਹੁਣ ਡੈਡੀ ਕਹਿੰਦੀ ਅੱਜ ਵਿੱਕੀ ਨੀ ਕਹਿੰਦੀ।
ਹਾਂ। ਲਓ ਜੀ, ਇਹ ਕਹਿੰਦੀ ਮੈਂ ਹੀ ਕੰਮ ਹੀ ਬਹੁਤ ਆ, ਜਾਂ ਤੇਰੀ ਉਮਰ ਹੋਣੀ ਆ ਕੰਮ ਕਰਨ ਦੀ।
ਨਹੀਂ ਨਹੀਂ, ਇੱਕ ਗੱਲ ਹੈ, ਇਹਨੂੰ ਵੀਡੀਓ ਬਣਾਉਣ ਦਾ ਜਿਵੇਂ ਪਤਾ ਹੁੰਦਾ ਵੀ ਮੈਨੂੰ ਇਹ ਦਿਖਾਓ।
ਹਾਂ, ਹਾਂ,
ਹਾਂਜੀ, ਅੱਛਾ ਮੈਂ ਮਾਰਤਾ ਜੀ, ਮੈਂ ਤਾਂ ਹਾਂਜੀ ਕਰਤਾ ਜੀ।
ਹਾਂ। ਚੱਲ
ਚਲੋ
ਲੈ।
ਲੋਤੀਆਂ ਬਣਾ ਦੋ ਜੀ, ਲੋਤੀਆਂ। ਨਾਨੂ ਨੂੰ ਐਂ ਹਸਾ ਕੇ ਆਉਣਾ। ਕਿਹਦੇ ਘਰੇ ਜਾਣਾ ਤੈਂ? ਇਹ ਤਾਂ ਨਾਨੀ ਘਰੇ ਕਹਿੰਦੀ ਆ।
ਹਾਂ
ਕਿੱਥੇ ਚੱਲੀ ਏ ਤੂੰ?
ਹਾਂ, ਤੋੜ ਕੇ ਆਪ ਨਾਲ
ਹਾਂ, ਤੋੜਤੀ ਤਾਈ ਤਾਈ ਕਿਹਨੇ ਤੋੜੀ ਹੈ? ਕਿਹਨੇ? ਤਾਈ ਤੋੜੀ ਹੈ। ਫੇਰ ਕਾਤੇ ਕਹਿੰਦੀ ਆਹ ਤੋੜਤੀ? ਹਾਂ, ਫੂਕ ਕਰੀ ਹੁਣ ਨੀ ਫੂਕ ਵੱਜ ਕੇ ਬਾਪੂ ਵੱਜਣਾ ਤਾਂ ਤਾਉਂ ਤੇ ਲੈ ਕੇ ਆਈ ਤੀ ਜਿਹੜਾ ਬਾਜਾ ਜਾ ਉਹ ਇਹਦਾ ਇਹ।
ਫੂਕਣਿਆ ਕਰ।
ਹਾਂ, ਟੁੱਟ ਗਈ ਨਾ ਇਹ। ਕਿੱਕਣਾ ਵੱਜਦਾ ਤਾਂ ਪੌਂ ਐ ਕਰਦਾ ਤਾ ਨਾ। ਹਾਂ,
ਦੇਖੋ ਮੈਨੂੰ ਸਾਰਾ ਪਤਾ ਜੀ।
ਜੈਸਮੀਨ ਨੇ ਜਾਣਾ ਜੀ ਸਾਡੇ ਨਾਲ।
ਹਾਂ,
ਜੈਸਮੀਨ ਗਈ ਵੀ ਆ ਗੁਰੂ ਘਰ ਮੱਥਾ ਟੇਕਣ ਤੇ ਉਹ-
ਹਮ, ਉਹ ਜਦ ਤੱਕ ਆ- ਆਉਂਦੀ ਆ ਵੀ ਅਸੀਂ ਕਿਹਾ ਵੀ ਗੱਡੀ 'ਚ ਬਹਿੰਦੇ ਹੁੰਦੇ।
ਹਾਂ, ਆਹ ਗੱਡੀ 'ਚ ਬਹਿਨੇ ਉੱਥੇ। ਐ ਤੂੰ ਹੱਸਦੀ ਚੰਗੀ ਲੱਗਦੀ ਆ, ਉਹ ਟੈਨਸ਼ਨ ਨਹੀਂ ਲਈਦੀ ਹੁੰਦੀ।
ਮੈਂ ਨਾ ਹੁਣ ਜਾ ਕੇ ਮੈਂ ਦੀਦੀ ਨੇ ਸਮਝਾਇਆ ਵੀ ਜੇ ਤੂੰ ਉਰੇ ਤੋਂ ਖੁਸ਼ ਜਾਊਂਗੀ, ਡੈਡੀ ਨੂੰ ਦੇਖੂੰਗੀ, ਡੈਡੀ ਖੁਸ਼ ਹੋ ਜਾਊਗਾ ਤੈਨੂੰ ਦੇਖ ਕੇ।
ਹੂੰ ਹੂੰ ਹੂੰ
ਫਿਰ ਮੈਨੂੰ ਉਹ ਸੋਚਦੀ ਵੀ ਮੈਂ ਖੁਸ਼ ਜਾਵਾਂ। ਕੱਲ ਤਾਂ ਮੇਰਾ ਰਾਤ ਦਾ ਮਨ ਬਹੁਤ ਉਦਾਸ ਤਾ, ਸਵੇਰੇ ਵੀ ਟੈਨਸ਼ਨ ਜੇ ਜਦ ਦਿਮਾਗ ਵੀ ਇਹ ਇੱਕ ਬਿਮਾਰੀ ਹਟਦੀ ਨੀ, ਦੂਈ ਛਿੜ ਜਾਂਦੀ ਆ, ਦੂਈ ਹਟਦੀ ਨਹੀਂ, ਉਹ ਹੀ ਉੱਠ ਖੜਦੀ ਆ, ਵੀ ਦਿਮਾਗ ਟੈਨਸ਼ਨ 'ਚ ਆ।
ਹੂੰ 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 ਹੂੰ। ਤੇ ਤੇ ਵੱਧ ਤਾਂ ਮੈਨੂੰ ਟੈਨਸ਼ਨ ਸੁੱਖੋ ਨੂੰ ਲੱਗਦੀ ਹੁਣ। ਆਏ ਤਾਂ ਟੇਰ ਲਾਈ ਬੈਠੇ ਆ ਜਿੱਕਣਾ ਵੀ ਬਸ।
ਇਹਨਾਂ ਦਾ ਬੀਪੀ ਵਧਿਆ ਹੋਇਆ।
ਇਹਨਾਂ ਦਾ ਬੀਪੀ ਵਧਿਆ ਹੋਇਆ ਸਵੇਰ ਦਾ।
ਤੈਨੂੰ ਪਤਾ ਨਹੀਂ ਹੈਗਾ ਵੀ ਕਿਆ ਹੋਇਆ ਵਾ, ਕੁੜੀ ਤੇ ਤੇਰੇ ਪੀਤੇ ਖੋਲਦੀ ਹੈ ਬੈਠੀ।
ਵੀ ਹੁਣ ਮੈਂ ਹੁਣ ਉਹਨੂੰ ਮੈਂ ਕਿ ਇੱਧਰ ਕੈਮਰਾ ਫੜੂੰਗਾ ਜਾਂ ਮੈਂ ਫੀਤੇ ਹੀ ਫੜੂੰਗਾ।
ਆਇਆ।
ਹਾਂ,
ਇਹ ਹੁਣ ਹਰੇਕ ਹੀ ਤਾਂ ਬਹੁਤ ਕਰਨ ਲੱਗ ਗਈ।
ਕਿੱਥੇ ਚੱਲੀ ਆ?
ਇੱਕ ਪਤਾ ਤੁਹਾਨੂੰ ਪਤਾ ਹੁਣ ਇਹ ਜੇ ਇਹਨੂੰ ਝਿੜਕੋ ਐ ਲੱਤ ਖੜਕਾਉਂਦੀ ਵੀ ਤੁਸੀਂ ਆਵਾਂ ਮੈਂ ਆਵਾਂ।
ਬੀਓ ਕਿੱਥੇ ਚੱਲੀ? ਕਿੱਥੇ ਚੱਲੀ? ਕਿੱਥੇ ਚੱਲੀ ਆ ਹੁਣ? ਇੱਕ ਵਾਰ ਦੱਸ ਦੇ, ਇੱਕ ਵਾਰ ਦੱਸ ਦੇ ਕਿੱਥੇ ਚੱਲੀ?
ਕਿੱਥੇ ਚੱਲੀ ਆ? ਕਿੱਥੇ ਨੂੰ ਜਾਣਾ ਤੈਂ? ਤਾਰ ਹੋਈ ਆ, ਤੂੰ ਕਿੱਥੇ ਨੂੰ ਚੱਲੀ ਆ?
ਚੱਲ ਤੂੰ ਰਹਿਣ ਦੇ ਫਿਰ, ਉਰੀ ਰਹਿ, ਰਹਿਣ ਦੇ, ਤੈਂ ਨਹੀਂ ਜਾਣਾ, ਬੈਠ ਤੇ ਤੈਂ ਨੀ ਜਾਣਾ।
ਇਹਦਾ ਸਵੇਰ ਦੀ ਕੱਪੜੇ ਪਾਈ ਫਿਰਦੀ ਮੇਰੇ, ਜੱਦੀ ਮੈਂ ਪੱਗ ਬੰਨੀ ਆ, ਜੱਦੀ ਉਹ ਮੇਰੇ ਮਗਰ ਮਗਰ, ਪਾਪਾ ਪਾਪਾ ਕਿੱਧਰ ਨੂੰ ਪਾਪਾ।
ਉਹ ਪਾਪਾ ਦਾ ਹੱਥ ਨਹੀਂ ਲੱਗਣ ਦੇਣਾ ਸੀ।
ਹਾਂ
ਇੱਥੇ ਕੀ ਹੋਇਆ? ਕੀ ਹੋਇਆ?
ਹਾਂ,
ਹੈ ਨਹੀਂ ਕੀ ਸੂਈ ਕਿੱਥੇ ਥੀ?
ਦੀਦੀ ਕਿੱਥੇ ਆ? ਦੀਦੀ ਲਿਆ ਹੱਕ।
ਕਰਨ ਨੂੰ ਹਾਕ ਮਾਰਦੇ, ਚੱਲ ਕਰਨ ਨੂੰ ਹਾਕ ਮਾਰ ਪਹਿਲਾਂ। ਹੁਣ ਦਵਾਈ ਦੇਖ ਲਈ ਇਹਨੇ। ਲਾਓ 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 ਜੀ, ਲਾਓ ਲਾਓ ਜੀ।
ਬਾਂਹ ਤੇ ਮਲ ਦੋ ਨਹੀਂ ਜਿਵੇਂ ਮੇਰੇ ਮਲਦੇ ਆ। ਹਾਂਜੀ ਪੁੱਤ। ਹਾਏ ਮੈਂ ਮਰ ਜਾ, ਕਿੱਥੇ ਹੋ ਗਿਆ ਦੁੱਖੂ?
ਇਹਦਾ ਹੁਣ ਕਦੀ ਵੀ ਕਰੀਮ ਮੇਰੀ ਲਾ ਦੋ। ਹਾਂ,
ਹਾਂ ਨੀ ਮਾਊ ਲੈ ਗਿਆ।
ਇਹ ਵੀ ਬਸ ਸਾਡੀ ਕੁੜੀ
ਕੌਣ ਲੈ ਆ? ਕੌਣ ਲੈ
ਕੌਣ ਲੈ ਗਿਆ?
ਦਾ ਕਿਆ ਕਰ। ਹਾਂ,
ਕੌਣ ਲੈ ਗਿਆ ਚੱਕ ਕੇ? ਹੈ ਨਹੀਂ, ਕੌਣ ਲੈ ਕੇ ਚੱਕ ਕੇ? ਸੁਣਦੀ ਨਹੀਂ ਹੁੰਦੀ।
ਨਾਨੂ ਘਰੇ ਲੈ ਕੇ ਜਾਊਂਗੀ, ਨਾਨੂ ਘਰੇ ਦਵਾਉਂਗੀ। ਨਾਨੂ ਘਰੇ ਪੱਟੀ ਪਈ ਆ ਨਾ, ਨਾਨੂ ਘਰੇ ਦਾਈ ਵੀ ਆ ਤੇਰੇ ਬੰਨ ਦੀ। ਕਿੱਥੇ ਕਰਦੀ ਤੀ ਮੈਂ ਹਾਈ ਤੇ ਪੱਟੀ। ਹਾਂ ਲਾ ਦੂੰਗੀ।
ਹੁਣ ਤਾਂ ਦਾਈ ਦੋ, ਹੁਣ ਨਹੀਂ ਉਹ ਪੱਟੀਆਂ ਪੁੱਟੀਆਂ ਸਾਰੀਆਂ ਭੁੱਲ ਗਈ ਹੁਣ ਤਾਂ। ਹੁਣ ਤਾਂ ਪੱਟੀ ਕਰੋ, ਉਰੇ ਲਾਓ ਜੀ।
ਹੈਂ ਹੈਂ
ਸਾਰਾ ਪਤਾ ਨੀ ਵੀ ਕਿੱਥੇ ਰੱਖੀ ਆ ਤਾਂ। ਹਾਂ,
ਪਾਣੀ ਨਾ ਨਹੀਂ, ਉਧਰ ਤੋਂ।
ਚਲੋ ਇਹਦਾ ਇਹਦਾ ਇਹ ਕਰੀ ਜਾਣੇ ਯਾਰ ਆਪਣੇ ਯਾਰ ਅਛਣੇ ਬਛਣੇ ਜੇ। ਚੱਲ ਲੈ ਚੱਲ ਬਸ ਕਰਤੀ ਸਾਫ। ਚੱਲ ਆ ਜਾ ਇੱਧਰ।
ਚਲੋ ਚੱਲੀਏ।
ਚਲੋ ਹੁਣ ਚੱਲਦੇ ਜੀ ਅਸੀਂ। ਪਹੁੰਚ ਗਈ ਜੀ ਜੈਸਮੀਨ ਵੀ ਤੇ ਆਹ ਆ ਰੀਤ ਕਿੱਕਣਾ ਤਿਆਰ ਹੋ ਗੜੀ ਲੈ।
ਸਤਿ ਸ਼੍ਰੀ ਅਕਾਲ ਵਾਹਿਗੁਰੂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਬੈਠੋ ਬੈਠੋ ਫਿਰ। ਸਤਿ ਸ਼੍ਰੀ ਅਕਾਲ। ਗੱਡੀ ਪਰ ਕੱਪੜਾ ਵੀ ਨਹੀਂ ਵੱਜਿਆ।
ਚੱਲੇ ਕਿੱਥੇ? ਇੱਕ ਮਿੰਟ, ਇੱਕ ਮਿੰਟ ਪੁੱਛਿਓ, ਕਿੱਥੇ ਚੱਲੇ ਅਸੀਂ?
ਹਾਂ
ਨਾ ਕਿੱਥੇ ਚੱਲੇ?
ਹਾਂ ਨਹੀਂ ਜਾਣਾ
ਨਹੀਂ ਚੱਲੇ ਕਿੱਥੇ ਆ? ਨਾਨੂ ਨਾਨੂ ਕੋਲ ਨਹੀਂ ਜਾਣਾ ਸੀ।
ਨਾ, ਨਾਨੂ ਕੋਲ ਨਹੀਂ ਜਾਣਾ। ਵਿੱਚ ਨੱਠ ਭੱਜ ਜੀ। ਮੈਂ ਚਾਹ ਚਾਹ ਫੜਾਇਆ ਇਹਨਾਂ ਨੂੰ, ਮਾਂ ਤੁਸੀਂ ਆਓ ਥੱਲੇ ਨੂੰ। ਤੇ ਸੀਟਾਂ ਸੂਟਾਂ ਦੀਆਂ ਵਿੱਚ ਸਾਰੀਆਂ ਇਕੱਠੀਆਂ ਕਰਿਆ ਮੈਂ ਗੱਡੀ ਦੇ। ਚਲੋ ਵਾਹਿਗੁਰੂ ਸਤਨਾਮ। ਉਹ ਕੱਪੜਾ ਦੀ ਮੂਰਲਾ ਸੀਸੇ ਵਰਤਾ ਮਾਰ ਲਵਾਂ ਕੱਪੜਾ ਮੈਂ। ਹਾਂ, ਵਾਹਿਗੁਰੂ।
ਇੱਕ ਤਾਂ ਗਰਦ ਕੱਲ੍ਹ ਕੱਲ੍ਹ ਪਰਸੋਂ ਦੇ ਦੱਖਣ ਬਹੁਤ ਚੱਲਿਆ ਜੀ, ਉਹਦੇ ਕਰਕੇ ਨਾ ਗਰਦ ਬਹੁਤ ਪੈਂਦੀ ਹੈ ਸਾਡੇ ਇੱਥੇ, ਥੱਲੇ ਨੂੰ ਹਵਾ ਬਹੁਤ ਜ਼ਿਆਦਾ ਕ੍ਰੋਸ ਹੁੰਦੀ ਆ। ਵੈਸੇ ਕਹਿੰਦੇ ਇੱਕ ਨਾ ਕੱਪੜਾ ਮਾਰਨਾ ਨਹੀਂ ਚਾਹੀਦਾ, ਉਹ ਪੈ ਜਾਂਦੀਆਂ ਉੱਪਰ ਚੀਕਾਂ। ਹੁਣ ਕਿਆ ਕਰਨਾ, ਧੋਣ ਦਾ ਟਾਈਮ ਹੈ ਨਹੀਂ, ਨੱਠ ਭੱਜ ਬਹੁਤ ਹੋਈ ਪਈ ਆ। ਆ ਬਾਈ ਪਹੁੰਚਣਾ ਪੰਚਕੂਲੇ, ਜੇ ਡਾਕਟਰ ਲੰਘ ਗਿਆ ਸਾਨੂੰ ਛੱਡ ਕੇ, ਫਿਰ ਅਸੀਂ ਕਰੂੰਗੇ ਕਿਆ। ਵਾਹਿਗੁਰੂ ਸਤਿਨਾਮ। ਇੱਥੇ ਤਾਂ ਕਿਆ ਮਾਰਨਾ, ਹੁਣ ਪਿੱਛੇ ਤੋਂ ਤਾਂ ਜ਼ਿਆਦਾ ਹੀ ਹਾਲਤ ਖਰਾਬ ਹੈ ਇਹਦੀ। ਅਸੀਂ ਸਿਆ ਪਰ ਸਹੀ। ਵਾਹਿਗੁਰੂ। ਚਲੋ ਠੀਕ ਆ ਜੀ ਹੁਣ। ਓ ਹਾਂ, ਕਿਆ ਕਹਿੰਦਾ ਤੁਸੀਂ?
ਡੈਡੀ ਪੁੱਤ ਚੁੱਪ ਕਟਾਈ ਬੈਠ।
ਤੁਸੀਂ ਉਹ ਲੈ ਜਾਓ ਗੱਡੀ। ਹਾਂ
ਸਾਫ ਆ ਕਹਿੰਦੀ। ਸ਼ੁਭ ਕੇ ਕਟਾਈ। ਹੂੰ।
ਚਲੋ ਠੀਕ ਆ ਜੀ, ਹੁਣ ਬਾਏ, ਗਾਹਾਂ ਚੱਲ ਕੇ ਮਿਲਦੇ ਆ ਜੀ। ਵਾਹਿਗੁਰੂ ਸਤਿਨਾਮ।
ਹਾਂ ਬਸ ਠੀਕ ਠਾਕ।
ਨਹੀਂ ਪਾਣੀ ਕਰੀ ਨਾ ਪਾਣੀ ਕਰੀ।
ਡੈਡੀ ਅੱਛੀ ਕਾ।
ਸਤਿ ਸ੍ਰੀ ਅਕਾਲ।
ਭਾਜੀ ਸਤਿ ਸ੍ਰੀ ਅਕਾਲ।
ਉਹ ਡਾਕਟਰ ਕਿਆ ਕਰੂਗਾ, ਮੈਨੂੰ ਐ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾ ਦੇ, ਤੂੰ ਵੀ ਬੁਲਾ ਦੇ।
ਦੱਸ ਦੇ ਪਹਿਲਾਂ ਕੁਛ ਵੀ ਤਕਲੀਫ ਤੂੰ ਨਹੀਂ ਹੋ ਮੈਨੂੰ।
ਲੈ ਡੈਡੀ ਪਹਿਲੇ ਡਾਕਟਰ ਦਾ ਲੱਗ ਗਿਆ ਪਿਆ
ਨਾ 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 ਨਹੀਂ,
ਉਹ ਮੈਨੂੰ ਆ ਸਰਿੰਦਰ
ਫਿਕਰ ਡੈਡੀ ਨੂੰ। ਡੈਡੀ
ਐ ਨਹੀਂ
ਏ।
ਡੈਡੀ ਸਤਿ ਸ੍ਰੀ ਅਕਾਲ।
ਪੁੱਛਦਾ ਵੀ ਧੀ ਤੂੰ ਠੀਕ ਆ, ਜਵਾਈ ਤੂੰ ਠੀਕ ਆ।
ਸਤਿ ਸ੍ਰੀ ਅਕਾਲ। ਆ ਨਹੀਂ, ਉਹ ਸਰਿੰਦਰ ਕਹਿੰਦੀ ਯਾਰ।
ਉਹ ਤਾਂ ਪਿੰਦਰ ਕਹਿੰਦਾ ਤਾਂ ਬਾਈ ਮਾੜਾ ਜਿਹਾ ਉਹ ਜਿਹਾ ਕਰੂੰਗੇ ਮਾੜੀ ਮੰਮੀ ਵੀ ਖੁਦ ਤਾਂ ਹੋਣੀ ਹੋ ਇੰਨੀ ਕੁ ਤਾਂ।
ਉਹੀ ਤੁਸੀਂ ਡਾਕਟਰ ਬਣ ਜਾਂਦੇ ਯਾਰ, ਉਹ ਡੈਡੀ ਨੂੰ ਉਹੀ ਬਸ ਬਿਨਾਂ ਗੱਲ ਤੇ
ਆਇਓ ਕੁਛ ਨਹੀਂ ਹੋਣਾ।
ਅੱਛਾ,
ਓਏ
ਬਸ ਲੈ ਹੱਦ ਹੋ ਗਈ।
ਕੰਮ ਜਾਂਦਾ।
ਹੈ ਤਾਂ ਤਕਲੀਫ ਮਾੜੀ ਜੀ ਉਹ।
ਏ ਨਾਨੇ ਨੂੰ ਤਾਂ ਮਿਲ ਲੈ।
ਕਹਿੰਦੀ ਮੈਂ ਨਹੀਂ,
ਪਹਿਲਾਂ ਉਧਰ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ,
ਸਤਿ ਸ੍ਰੀ ਅਕਾਲ ਜੀ।
ਕਹਿੰਦੀ ਮੈਂ ਨਹੀਂ।
ਤੁਸੀਂ ਵੀ ਬੁਲਾ ਲਓ।
ਸੁਰਿੰਦਰ ਕੌਰ ਨੇ ਬੁਲਾਤੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਦੋਤੀ ਚ ਅਲਜੀ ਵੀ ਹੈ ਜੀ।
ਹਾਂ, ਤੇ ਜੈਸਮੀਨ ਨੂੰ ਵੀ ਲੈ ਨਾਲ ਫਿਰ।
ਹਾਂ,
ਹਾਂ, ਜਸਮੀਨ ਕਹਿੰਦੀ ਮੈਂ ਵੀ ਜਾਣਾ ਨਾਨਕੇ ਘਰੇ।
ਚੱਲ ਵਧੀਆ, ਚੱਲ ਘੁੰਮੇ ਘੁੰਮੇ ਆਊ।
ਜੈਸਮੀਨ ਵੀ ਨਾਲੇ ਆ ਗਈ। ਡੈਡੀ
ਹਾਂ
ਹੋਰ ਸੁਣਾਓ ਭਾਜੀ, ਕਰਨ ਵੀ ਲੈ ਆਉਣਾ ਤਾਂ।
ਤੂੰ ਕਰ
ਕਰਨ ਦਾ ਅੱਜ ਹੈਗਾ ਧੀ ਦਸਤਾਰ ਦਾ ਕੰਪੀਟੀਸ਼ਨ।
ਉਹਦਾ ਉਹਦਾ ਹੈਗਾ ਜੀ ਅੱਜ ਕੰਪੀਟੀਸ਼ਨ ਆ, ਕਿਉਂ ਸਾਡੇ ਹੈਗਾ ਜੀ ਤਿੰਨ ਫਰਵਰੀ ਦਾ ਨਾ ਸੰਤ ਬਾਬਾ ਕਰਤਾਰ ਸਿੰਘ ਜੀ ਸਾਡੇ ਉੱਥੇ ਨਾਲੇ ਡੇਰਾ ਉਹਨਾਂ ਦਾ ਗੁਰੂ ਘਰ ਬਣਾਇਆ ਵਾ, ਉਹਨਾਂ ਦੀ ਹੈਗੀ ਆ ਬਰਸੀ ਜੀ।
ਹਾਂ ਹਾਂ ਹਾਂ, ਅੱਛਾ,
ਤੇ ਸਾਡੇ ਆਉਣਾ ਜੀ ਨਗਰ ਕੀਰਤਨ ਉੱਥੇ ਨੂੰ,
ਕਾਦੀ ਭਾਜੀ?
ਹਾਂ
ਅੱਜ ਆਉਣਾ ਨਗਰ ਕੀਰਤਨ। ਪਿਛਲੇ ਸਾਲ ਵੀ ਇਹ ਦਿਨਾਂ ਦੇ ਵਿੱਚ ਹੁਣ ਪਤਾ ਨਹੀਂ ਮੈਂ
ਹਾਂ
ਨਾ ਪੁੱਤ ਨਾ।
ਕਿੱਥੇ ਉਲਝਿਆ। ਉਹ ਤਾਂ ਨਗਰ ਕੀਰਤਨ ਦੀ ਨਾ ਤਾਂ ਵੀਡੀਓ ਬਣੀ, ਨਾ ਉੱਥੇ ਸੇਵਾ ਹੋਈ।
ਹੂੰ।
ਹਾਂ, ਐਤਕੀ ਡੈਡੀ ਤਾਂ ਮੈਨੂੰ ਯਾਰ ਬਸ ਤੂੰ ਨਾ ਜਾਂ ਹੌਸਲਾ ਜਿਹਾ ਛੱਡ ਦਿੰਦਾ ਨਾ, ਬਾ ਫਿਰ ਨੱਠ ਭੱਜ ਜੀ ਪੈ ਜਾਂਦੀ ਆ।
ਇਹ
ਰਾਤ ਛੱਡੇ ਦਿੱਤਾ ਤਾਂ
ਨਾ
ਉਹ ਨਹੀਂ,
ਉਹ ਮੇਰਾ ਇਲਾਜ ਕਰਾ ਦੋ ਇਹਦਾ।
ਇਹ ਦੀਦੀ ਫਰਕ ਪੈ ਗਿਆ ਤਾਂ ਪਿਸ਼ਾਬ ਨਹੀਂ ਰਾਤ ਰੁਕਿਆ ਜਮਾ ਵੀ।
ਉਹ ਨਹੀਂ, ਕੱਲ੍ਹ ਦਵਾਈ ਲਿਆਈ, ਉਹ ਮੈਂ ਲੈ ਲਈ,
ਹਾਂ,
ਹੂੰ।
ਕੋਈ ਫਰਕ ਨਹੀਂ, ਠੀਕ ਹੋ ਗਈ ਜਮੀ।
ਹੂੰ
ਕੋਈ ਰੁਕ ਕੋਈ ਰੁਕਿਆ ਨਹੀਂ, ਕੋਈ ਕੁਛ ਨਹੀਂ ਹੋਇਆ
ਹੁਣ ਇੱਕ ਵਾਰ ਡਾਕਟਰ ਦੀ ਵੀ ਚੱਲ ਰਾਏ ਲੈ ਲੈਂਦੇ ਆ।
ਉਹਨਾਂ ਨੇ ਸੀਸੀ ਦਈ, ਕਹਿੰਦੇ ਅੱਧੇ ਗਲਾਸ ਪਾਣੀ ਚ ਪਾ ਕੇ ਦੇ ਦਿਓ, ਕੋਈ ਪਿਸ਼ਾਬ ਨਹੀਂ ਰੁਕਿਆ ਜਮਾ ਹੀ।
ਨਾ। ਨਾ ਦੋ ਦਿਨ ਤਾਂ ਨਾ ਮੱਥੇ ਕਰਾ। ਉਹ ਦਵਾਈ ਮੈਂ ਪਾਣੀ 'ਚ ਪਾ ਕੇ ਪੀ ਲਈ, ਚੱਲ ਲੈ ਰਾਤ ਭਰ ਰਹਿ ਠੀਕ ਰਿਹਾ।
ਜਾਂ ਤੂੰ ਢਿੱਲਾ ਜਿਹਾ ਹੋ ਜਾਂਦਾ ਨਾ ਤਾਂ ਤੇ ਫੋਨ ਪਰ ਜਾਂ ਪਤਾ ਲੱਗਦਾ ਮਾਲਾ ਵੀ ਸਾਰੇ ਢਿੱਲੇ ਹੋ ਜਾਂਦੇ ਨਾਲ ਦੀ ਨਾਲ, ਸਾਰਿਆਂ ਦੇ ਸਕਰੂ ਢਿੱਲੇ ਹੋ ਜਾਂਦੇ ਜਦੇ।
ਇਹ ਵੀ ਢਿੱਲੀ ਹੋਤੀ, ਕਹਿੰਦੇ ਵੀ ਬਾਂਹ ਦੁਖਦੀ ਆ।
ਲੇਟ ਦੂਰ ਬਹੁਤ ਆ, ਲੇਟ ਹੋ ਗਏ ਕਿਆ ਫਿਰ ਮੁ-
ਕੋਈ ਨਹੀਂ ਹਾਲ ਇੱਧਰ ਤੇ
ਆਪਣਾ ਹੀ ਦੇਣਾ,
ਹਾਂ,
ਆਪਣੀ ਉਹ ਰਾਤ ਆ, ਆਪਣਾ ਹੀ ਡਾਕਟਰ ਆ, ਆਪਣੀ ਉਹ ਬਰਸਾਤ ਆ।
ਆਪਣੀ ਉਹ ਰਾਤ ਆ, ਗੱਡੀ ਆਪਣੇ ਕੋਲ ਆ। ਜਦ ਆਪਾਂ ਇੰਨੀ ਠੰਡ 'ਚ, ਇੰਨੀ ਧੁੰਦ ਠੰਡ 'ਚ ਨਹੀਂ ਰੁਕੇ,
ਕੋਈ ਚਾਹ ਬਣਾ ਦੇ ਕੁੱਤਾ, ਚਾਹ ਬਣਾ ਦੇ, ਖਾ ਪਾ ਦੇ।
ਹਾਂ
ਹੁਣ ਰੁਕ ਜੂਗੇ?
ਇਹ ਤਾਂ ਹੈ।
ਹਾਂ, ਐਨੀ ਧੁੰਦ ਦੀ ਜਦ ਪਹਿਲਾਂ ਤੈਨੂੰ ਲੈ ਕੇ ਜਾਂਦਾ ਰਿਹਾ ਚਾਰ ਦਿਨ।
ਬਈ ਜਾਤਾ ਬਈ ਤਿੰਨ ਦਿਨ ਪੂਰੀ ਧੁੰਦ
ਬਾਈ ਹਾਂ, ਜਾਤਾ ਭਾਜੀ ਬਹੁਤ ਬੁਰਾ ਹਾਲ ਤਾ,
ਬਹੁਤ ਬੁਰਾ ਹਾਲ ਤਾਂ ਅੱਜ ਤਾਂ
ਆ, ਨਾਲ ਕੋਕਾ ਫਿਰਦਾ ਤੇ ਇੱਕ
ਜਾਂ ਬਹੁਤ ਬੁਰਾ ਆ।
ਦੇਖ
ਹੂੰ
ਇਹ ਵੀ ਵਿਚਾਰੀ ਵਿੱਚ।
ਤਾਂ ਆ ਆ ਪੁੱਤ ਖੇਲਣ ਵਾਲੀ ਚੀਜ਼ ਨਹੀਂ ਹੈਗੀ ਇਹ।
ਕੁੱਕਾ।
ਅੱਛਾ ਹਾਂ, ਤੈਂ ਨਾਨੂ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ, ਨਾਨੂ ਦਾ ਹਾਲ ਚਾਲ ਨਹੀਂ ਪੁੱਛਿਆ, ਨਾ ਮਾਮੀ ਦਾ ਹਾਲ ਚਾਲ ਪੁੱਛਿਆ ਤਾਂ।
ਨਾ ਇਹ ਲੱਗੇ।
ਮੈਨੂੰ ਤਾਂ ਮਿਲ ਲਈ ਜੱਫੀ ਪਾ ਕੇ।
ਇਹ ਗੱਡੀ 'ਚ ਇੰਨੀ ਖੁਸ਼ ਹੋ ਗਈ ਵੀ ਮੈਂ ਕਿੱਥੇ ਆ ਗਈ ਨਾਨਕੇ ਘਰੇ।
ਹਾਂ,
ਲੈ, ਚੱਲ ਮਗਰ ਮਗਰ ਉਹਦੇ।
ਹੋਰ ਠੀਕ ਠਾਕ ਆ ਪਰਿਵਾਰ?
ਅਸੀਂ ਤਾਂ ਠੀਕ ਆ, ਤੂੰ ਬਸ।
ਉਹ ਮੇਰਾ ਤਾਂ ਠੀਕ ਹੈ।
ਅਸੀਂ ਤਾਂ ਕਿਹਾ ਹੁਣ ਤੂੰ ਕਾਇਮ ਰਹੂੰਗਾ, ਚੁੱਜੀਆਂ ਨੂੰ ਉੱਥੇ ਹਰ ਹਰ ਕਰਕੇ ਆਉਂਗਾ, ਤੂੰ ਇੰਨਾ ਟੈਨਸ਼ਨ ਲਈ ਜਾਂਦਾ।
ਹੈਂ, ਇਹ ਟੈਨਸ਼ਨ ਤਾਂ ਮੈਂ ਵਿਹਲੇ ਹੀ ਬੈਠੇ ਨੂੰ ਟੈਨਸ਼ਨ ਹੀ ਹੈ।
ਹੁਣ ਨਾ ਆ ਜਾਣੀ ਆ ਗਰਮੀ। ਸੁਣੋ ਮੇਰੀ ਗੱਲ, ਡੈਡੀ ਨੂੰ ਲੈ ਜਾਣਾ ਆਪਾਂ ਨੇ ਉੱਥੇ,
ਹਾਂ ਹਾਂ ਹਾਂ,
ਹਾਂ,
ਚਾਹੇ ਡੈਡੀ ਪਾਵੇ ਰੌਲਾ ਚਾਹੇ ਪਾਵੇ ਰੱਪਾ, ਉੱਥੇ ਚੂਚੀਆਂ ਦੀ ਰਾਖੀ ਕਰੂਗਾ।
ਚਲੋ ਐਂ ਕਰ।
ਐਂ ਕਰ ਲਿਓ।
ਆਹ ਇਹ ਗੱਲ ਠੀਕ ਆ, ਤੇ ਫਾਰਮ ਕੋ ਪੈ ਜਾ ਕੋਈ।
ਹਾਂ
ਹਾਂ,
ਕਮਰਾ ਬਣਾਤਾ ਸਪੈਸ਼ਲ ਕਮਰਾ, ਏਸੀ ਉਸੀ ਲਾ ਕੇ
ਕਮਰਾ ਬਣਾ ਲਓ ਬਸ।
ਹਾਂ
ਹਾਂ,
ਟੈਨਸ਼ਨ ਫ੍ਰੀ।
ਹਾਂ
ਉੱਥੇ
ਹਾਂ,
ਹਾਂ
ਭਾਵੇਂ ਉੱਥੇ ਠੀਕ ਹੈ।
ਪਰ ਤੇਰੀ ਨੂੰਹ ਦਾ ਨੀ ਜੀ ਲੱਗਣਾ, ਨੂੰਹ ਨੂੰ ਵੀ ਕਹਦੇ ਨਾਲੇ ਚੱਲੂਗੀ,
ਆਦਾ ਆ ਆ ਲੈ ਆ ਗਾਂ ਦੀ ਵੇਚ ਦੇਣੀ ਆਪਾਂ ਨੇ, ਨੋ ਵੀ ਚੱਲੂ।
ਨਾ ਗਾਂ ਤਾਂ ਸੂਣੇ ਵਾਲੀ ਹੋ ਗਈ।
ਇਹਨੂੰ ਵੀ ਨਾਲੇ ਲੈ ਜਾਣਾ ਵੀ ਸਾਡੇ ਨਾਲ ਹੈਲਪ ਕਰਾ।
ਨਾ ਮੇਰੀ ਗੱਲ ਸੁਣ, ਡੈਡੀ ਕਹਿੰਦਾ ਨਾ ਗਾਂ ਤਾਂ ਸੂਣ ਵਾਲੀ, ਸੂਣੇ ਵਾਲੀ ਨੂੰ ਵੇਚਦੇ ਹੁੰਦੇ ਤੇ ਜੇ ਕੋਈ ਦੁੱਧ ਦੇਣ ਤੇ ਹਟ ਗਈ ਉਹਨੂੰ ਵੇਚਦੇ ਆ।
ਹਾਂ, ਨਾ ਨਾ ਹਟਣੇ ਵਾਲੀ ਆ ਹੁਣ, ਕਿੱਲੋ ਕਿੱਲੋ ਡੇਢ ਕਿੱਲੋ ਦਿੰਦੀ ਹੈ ਮਸਾਂ।
ਨਾ ਇਹਨੂੰ ਵੀ ਨਾਲੇ ਲੈ ਜਾਣਾ ਹੈ। ਸੁਰਿੰਦਰ, ਅਸੀਂ ਹੁਣ ਪਾਉਣਾ ਉੱਥੇ ਚੂਚੀਆਂ ਦਾ ਫਾਰਮ, ਤੁਹਾਡਾ ਹਿੱਸਾ ਵੀ ਹੋਣਾ ਚਾਹੀਦਾ ਵਿੱਚ।
ਹਾਂ,
ਮੈਂ ਤਾਂ ਨਾ ਪਹਿਲਾਂ ਸੋਚਦਾ ਵੀ ਉੱਥੇ ਕਮਰਾ ਪਾ ਦੇਣ, ਉੱਥੇ ਲੈਟਰ ਲੂਟਰ ਬਣੀ ਹੋਈ ਤਿਆਰ
ਅੰਦਰ ਇਹ ਸਾਰਾ ਕੁਝ ਲੈਟਰਿੰਗ ਬਾਥਰੂਮ ਅਟੈਚ ਆ, ਮਿਸਤਰੀ ਦੇ ਕਾਲੇ ਕੰਬਾਈਨਡ ਆ।
ਬਸ।
ਕਹਿੰਦਾ ਲਾ ਲੈਟਰਿੰਗ ਬਾਥਰੂਮ ਕੰਬਾਈਨਡ ਆ।
ਅੱਛਾ,
ਡੈਡੀ ਤੂੰ ਕੈਮਰਾ ਕਿਹਨੂੰ ਨੂੰ ਫਿੱਟ ਕਰੀ ਜਾਂਦਾ ਯਾਰ?
ਹਾਂ,
ਇਹ ਅੱਖਾਂ ਭਰਦਾ ਹੁਣ ਅੰਦਰ ਮੂੰਹ ਕਰਕੇ ਪਤਾ ਨੀ
ਉਧਰ ਨੂੰ
ਨਹੀਂ ਨਹੀਂ
ਕਾਤੇ।
ਦੇਖੋ।
ਨਹੀਂ ਨਹੀਂ ਨਹੀਂ।
ਤੂੰ ਜਿੱਧਰ ਕੈਮਰਾ ਤੂੰ ਉੱਧਰ ਨੂੰ ਮੂੰਹ ਰੱਖ।
ਅੱਛਾ,
ਲੈ
ਹਾਂ,
ਚੱਲਦੀ ਆ ਮੂਵੀ ਅਜੇ?
ਤੂੰ ਨਾ ਖੁਸ਼ ਰਹਿ,
ਮੂਵੀ ਤਾਂ ਚੱਲੀ ਜਾਣੀ, ਮੂਵੀ ਬਿਨਾਂ ਅਸੀਂ ਕਾਹ ਜੋਗੇ।
ਖੁਸ਼ ਹੈ, ਖੁਸ਼ ਹੈ।
ਜੇ ਨਾ ਤੂੰ ਹੁਣ ਬੋਲਦਾ ਢਿੱਲਾ ਜਿਹਾ, ਬਾਹਰਲੇ ਵੀ ਹੌਲਦੇ ਆ।
ਹਾਂ, ਉਹ ਤਾਂ ਰਾਤ ਆਇਆ ਦਾ ਫੋਨ,
ਹਾਂ, ਉਹ ਪੰਗਾ।
ਹਾਂ,
ਪਿੰਜਰੇ ਦਾ ਆਇਆ ਤਾਂ ਹੁਣ।
ਪਿੰਜਰੇ 'ਚ ਤਾਜ਼ਾ ਮਾੜਾ ਜਿਹਾ ਦਿਲ ਕੈੜਾ ਵੀ ਕਰ ਲੈਂਦਾ, ਦੂਈ ਦਾ ਹੌਲ ਤੇਰੇ ਨਾਲ ਜ਼ਿਆਦਾ ਪੈਂਦਾ।
ਕੱਲ ਬਾ ਔਖੀ ਚੁੱਪ ਕਰਾਈ, ਉਹ ਪਤਾ ਨੀ ਰੋ ਰੋ ਬਾਜੀ ਹੋ ਗਈ ਉਹ।
ਮਨਪ੍ਰੀਤ।
ਹੋਰ ਕਹਿੰਦੀ ਵੀ ਤਿੰਨ ਦਿਨ ਹੋ ਗਏ।
ਹੋਰ ਉਹਦਾ ਘਰ ਵਾਲਾ ਕੰਮ ਪਰ ਗਿਆ ਵਾ, ਕੱਲੀ ਉਹਦੀ ਮਗਰ ਤਾਂ ਜੂੰ ਰੋਣ ਲੱਗੀ ਉਹ ਬਸ।
ਆ ਲੈ ਫੜ।
ਪਤਾ ਕਿਆ ਹੈ, ਊਂ ਤਾਂ ਠੀਕ ਰਹਿੰਦਾ, ਰੁਕਦਾ ਰਾਤ ਨੂੰ ਹੈ ਭਾਜੀ।
ਮੈਂ ਬਸ
ਪਤਾ ਨਹੀਂ ਕਿਆ ਚੱਕਰ,
ਉਹ ਦਿਨ ਚ ਰੁਕਣਾ ਨਹੀਂ।
ਹੂੰ।
ਕੋਈ ਨਾ,
ਦਿਨ ਚ ਜਮਾ ਨਹੀਂ ਰੁਕਣਾ।
ਉਹ ਚੱਕਰ ਹੈ।
ਜਦ ਤੈਨੂੰ ਕਹਿਤਾ, ਮੈਂ ਤੈਨੂੰ ਫੋਨ ਤੇ ਵੀ ਕਿਹਾ ਵੀ ਜਦ ਮੈਂ ਯਾਰ ਵਿੱਕੀ ਬੈਠੇ ਆ, ਤੈਨੂੰ ਕੁਛ ਨਹੀਂ ਹੁੰਦਾ।
ਉਹ ਚੱਲ ਫੋਨ ਹੀ ਤਾਂ ਛੱਡ ਖੜਾ।
ਹੁਣ ਤੂੰ
ਤੇ ਤੂੰ ਮਨ ਕਾਤੇ ਉਹ ਕਰਦਾ ਹੈ ਨਾ ਮੇਰਾ ਬਾਪ ਨੀ।
ਫੇਰ ਮਨ ਕਰ ਹੌਲਾ ਕਰੀ ਜਾਂਦਾ
ਮੈਂ ਤਾਂ ਕਿਹਾ ਮੈਂ ਜਾ ਕੇ ਕੁਛ ਕਰ ਦੇਣਾ ਵੀ ਜੇ ਮੈਂ ਹੱਸਦੀ ਜਾਊਂਗੀ ਤਾਂ ਹੱਸੂਗਾ ਉਹ।
ਤੇਰੀ
ਨਾ ਖੁਸ਼ ਹੈ, ਖੁਸ਼ ਨਾ ਕੋਈ ਨਹੀਂ ਹੋਇਆ।
ਨਾ।
ਰੀਤਾ, ਇਹ ਨਾਨੂ ਰੋਂਦਾ, ਪੁੱਪੂ ਕਰ।
ਆਇਆ ਉਰੇ ਆ, ਨਾਨੂ ਨੂੰ ਪੁੱਪ ਕਰਾ ਜਾ।
ਹੁਣ ਆਪਾਂ ਉਹੀ ਡਾਕਟਰ ਕੋਲ ਜਾਣਾ।
ਹਾਂ, ਉਹੀ ਡਾਕਟਰ ਕੋਲ ਜਾਣਾ।
ਹਾਂ, ਉਹਦੇ ਨਾਲ ਮੇਰੀ ਫੋਨ ਤੇ ਗੱਲ ਹੋਈ ਸੀ ਕੱਲ, ਮੈਂ ਉਹਨੂੰ ਦੱਸੀ ਤੀ ਸਾਰੀ ਪ੍ਰੋਬਲਮ।
ਕਿਆ ਕਿਆ? ਹਾਂ
ਉਹ ਕਹਿੰਦਾ ਵੀ ਜੇ ਤੇ ਇੱਕ ਵਾਰ ਰੁਕਦਾ ਤਾਂ ਵੀ ਮੈਂ ਤੁਹਾਨੂੰ ਕਹਤਾ ਵੀ ਕੋਈ ਚੱਕਰ ਨਹੀਂ,
ਹਾਂ
ਹੂੰ
ਵੀ ਹੁਣ ਤੁਸੀਂ ਕਹਿੰਦੇ ਰਾਤ ਨੂੰ ਪੰਜ ਵਾਰ ਰੁਕ ਲਿਆ,
ਹਾਂ
ਹੂੰ
ਵੀ ਉਹਦੇ ਕਰਕੇ ਤੁਸੀਂ ਇੱਕ ਵਾਰ ਮੇਰੇ ਕੋਲ ਆ ਜਾਓ, ਵੀ ਫਿਰ ਮੈਂ ਤੁਹਾਨੂੰ ਦੱਸ ਦੂੰਗਾ ਵੀ ਕੀ ਟ੍ਰੀਟਮੈਂਟ ਦੇਣੀ, ਦਵਾਈ
ਹਾਂ
ਹੂੰ।
ਕਿਹੜੀ ਦੇਣੀ ਆ।
ਹਾਂ ਹਾਂ।
ਹਾਂ ਹਾਂ
ਚਲੋ
ਦਵਾਈ ਉਹ ਦੇਣੀ ਹੈ।
ਹਾਂ ਹਾਂ।
ਹੁਣ ਦਵਾਈ ਓ ਲਿਆਉਣੀ ਡੈਡੀ, ਹੌਸਲਾ ਨਹੀਂ ਹਾਰੀਦਾ ਹੁੰਦਾ।
ਹਾਂ, ਚੱਲ ਫਿਰ।
ਆ ਦੇਖ, ਆ ਦੇਖ, ਆ ਤੇਰਾ ਦੂਆ ਮੁੰਡਾ ਹੈ, ਬੜਾ, ਸਾਰਿਆਂ ਨਾਲੋਂ ਬੜਾ ਮੁੰਡਾ ਤੇਰਾ ਇਹ ਆ।
ਮੈਂ ਕੋ ਪਹਿਲੇ ਇਹ ਕੱਢਾ, ਹੱਸੂਗਾ ਹੱਸੂਗਾ ਕਿ ਨਹੀਂ? ਹੱਸੂਗਾ ਕਿ ਨਹੀਂ? ਥੋੜਾ ਹੱਸ ਕੇ ਤਾਂ ਦਿਖਾ ਦੇ। ਉਹ ਹੱਸ ਲੈ, ਉਹ ਹੱਸ ਲੈ ਥੋੜਾ ਜਿਹਾ, ਉਹ ਹੱਸ ਲੈ ਯਾਰ, ਉਹ ਹੱਸ ਲੈ ਯਾਰ। ਚਲੋ
ਹਾਂ, ਇਹ ਤਾਂ ਠੀਕ ਹੈ।
ਜੇ ਮੈਂ ਬੜੀ ਕੁੜੀ ਆ ਨਾ ਤਾਂ ਬੜਾ ਮੁੰਡਾ ਵੀ ਇਹੀ ਆ।
ਹਾਂ,
ਹਾਂ
ਚੰਗਾ।
ਹਾਂ,
ਹਾਂ, ਚਲੋ ਠੀਕ ਹੈ ਜੀ, ਮਿਲਦੇ ਮਿਸ ਮਿਲਦੇ ਕਿਸੇ ਅਗਲੀ ਵੀਡੀਓ 'ਚ।
ਉਹਦਾ ਚਾਹ ਚੂਹ ਤਾਂ ਬਣਾ ਦੇ। ਹੈਂ,
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਚਾਹ ਨਹੀਂ ਪੀਣੀ?
ਠੀਕ ਹੈ ਜੀ।
ਠੀਕ ਆ।